ਅੱਜ ਤਪੋਸਥਾਨ ਸੰਤ ਬਾਬਾ ਸੁੰਦਰ ਸਿੰਘ ਜੀ ਦੇ ਇਸ ਪਵਿੱਤਰ ਧਰਤੀ ਤੇ ਕੁਝ ਟਰਸਟ ਵੱਲੋਂ ਜਿਹੜੀਆਂ ਸਾਡੀ ਮੁਹਿੰਮ ਚੱਲੀ ਹੋਈ ਹੈ ਕਿ ਅਸੀਂ ਲੈਬੋਰਟਰੀਜ਼ ਖੋਲ੍ਹ ਰਹੇ ਹਾਂ, ਅਸੀਂ Dental Clinic ਹੋ ਗਏ, ਸਾਡੇ ਫਿਜ਼ੀਓਥੈਰੇਪੀ ਸੈਂਟਰਸ ਨੇ, ਅਲਟਰਾਸਾਊਂਡ ਹੈ, ਡਿਜੀਟਲ ਐਕਸਰੇ ਹੈ। ਸੋ ਇਹ ਸਾਰੀਆਂ ਸੇਵਾਵਾਂ ਅਸੀਂ ਦੇ ਰਹੇ ਹਾਂ ਤੇ ਅੱਜ ਇੱਥੇ ਵੀ ਜਿਹੜੇ ਤਿੰਨ ਸੈਂਟਰ ਜਿਹੜੇ ਉਹ ਅਫੀਸ਼ੀਅਲ ਤੌਰ ਤੇ ਅੱਜ ਉਹਦਾ ਉਦਘਾਟਨ ਕੀਤਾ ਗਿਆ, ਜਿਨ੍ਹਾਂ ਵਿੱਚ ਇੱਕ ਲੈਬੋਰਟਰੀ ਹੈ, ਲੈਬੋਰਟਰੀ ਤੋਂ ਬਾਅਦ ਤੁਹਾਡਾ Dental Clinic ਹੈ ਔਰ ਨਾਲ ਦੀ ਨਾਲ ਫਿਜ਼ੀਓਥੈਰੇਪੀ ਸੈਂਟਰ ਹੈ। ਸਾਡਾ ਇੱਕ ਟਰਸਟ ਦਾ ਇੱਕ ਅਸੂਲ ਹੈ ਕਿ ਜਿਸ ਤਰ੍ਹਾਂ ਅਸੀਂ ਇੱਥੇ ਲੈਬ ਖੋਲ੍ਹ ਦਿੱਤੀ ਹੈ, ਮਸ਼ੀਨਾਂ ਸਾਡੇ ਲੱਗੀਆਂ, ਸੈਮੀ ਆਟੋ ਐਨਾਲਾਈਜ਼ਰ ਅਸੀਂ ਲਾਉਂਦੇ ਹਾਂ ਇੱਥੇ ਪਹਿਲਾਂ, ਤੇ ਜਦੋਂ ਦੇਖਦੇ ਹਾਂ ਕਿ ਪੇਸ਼ੈਂਟ 30 ਤੋਂ 30 35 ਤੋਂ ਪੇਸ਼ੈਂਟ ਵੱਧ ਜਾਂਦੇ ਨੇ ਤੇ ਫਿਰ ਉਹ ਵਾਰੀ ਨਹੀਂ ਆਉਂਦੀ, ਟਾਈਮ ਕਾਫੀ ਲੱਗਦਾ ਹੈ। ਤੇ ਜਿਸ ਲਈ ਇੰਨੇ ਪੇਸ਼ੈਂਟ ਵੱਧ ਜਾਣਗੇ, ਇੱਥੇ ਅਸੀਂ ਫੁੱਲੀ ਆਟੋਮੈਟਿਕ ਜਿਹੜਾ ਸਾਡਾ ਹੈਗਾ ਉਹ ਅਸੀਂ ਮਸ਼ੀਨ ਇੱਥੇ ਇੰਸਟਾਲ ਕਰ ਦਿੰਦੇ ਹਾਂ। ਦੂਸਰਾ, ਕੋਹਲੀ ਸਾਹਿਬ, ਬੇਦੀ ਸਾਹਿਬ, ਡਾਕਟਰ ਨਿੱਜਰ, ਡਾਕਟਰ ਅਟਵਾਲ ਤੇ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਇੱਥੇ ਅੱਜ ਇਹਨਾਂ ਤਿੰਨਾਂ ਦਾ ਉਦਘਾਟਨ ਕੀਤਾ ਹੈ। ਔਰ ਮੈਂ thanks ਕਰਨਾ ਚਾਹਾਂਗਾ ਪ੍ਰਧਾਨ ਸਾਹਿਬ ਦਾ, Gurdwara Sahib ਦੀ ਕਮੇਟੀ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਸੇਵਾ ਕਰਨ ਦਾ ਔਰ ਬੜੀ ਆਲੀਸ਼ਾਨ ਸਾਨੂੰ ਬਿਲਡਿੰਗ ਬਣਾ ਕੇ ਦਿੱਤੀ ਹੈ ਜਿੱਥੇ ਤਿੰਨੋਂ ਸੈਂਟਰ ਖੁੱਲ੍ਹ ਚੁੱਕੇ ਨੇ। ਇੱਕ ਇੱਥੇ ਮਹਿਸੂਸ ਕੀਤਾ ਗਿਆ ਸੀ ਕਿ ਐਂਬੂਲੈਂਸ ਦੀ ਲੋੜ ਹੈ, ਸੋ ਇਹ ਵੀ ਅਸੀਂ ਕਰਤਾ, ਪਾਸ ਕਰਤਾ ਟਰਸਟ ਵੱਲੋਂ ਕਿ ਇੱਕ ਐਂਬੂਲੈਂਸ ਤੁਹਾਨੂੰ ਦੇਵਾਂਗੇ। ਦੂਸਰਾ, ਜਦੋਂ ਸਾਡੀ ਕੋਈ ਕੁਝ ਮਹੀਨੇ ਪਹਿਲਾਂ ਸਾਡੀ ਮੀਟਿੰਗ ਹੋਈ ਸੀ ਟਰਸਟੀਆਂ ਦੀ, ਜਿਨ੍ਹਾਂ ਵਿੱਚ ਕੋਹਲੀ ਸਾਹਿਬ, ਬੇਦੀ ਸਾਹਿਬ ਸਾਰੇ ਸੀ ਆਪਾਂ, ਤੇ ਇਹ ਕੋਹਲੀ ਸਾਹਿਬ ਵੱਲੋਂ ਪ੍ਰਸਤਾਵ ਆਇਆ ਸੀ ਕਿ ਇਸ ਏਰੀਆ ਵੱਲ ਬਹੁਤਾ ਧਿਆਨ ਨਹੀਂ ਹੈ ਕਿਸੇ ਦਾ ਤੇ ਤੁਸੀਂ ਪਲੀਜ਼ ਸਾਡਾ ਇੱਧਰ ਆ ਕੇ ਵੀ ਦੇਖੋ। ਕੁਛ ਜਿਹੜੀਆਂ ਲੋਕੇਸ਼ਨਸ ਅਸੀਂ ਆਲਰੇਡੀ ਦੇਖੀਆਂ ਹੋਈਆਂ ਨੇ, ਕੁਛ ਅੱਜ ਮੈਨੂੰ ਐਪਲੀਕੇਸ਼ਨ ਜਿਹੜੀਆਂ ਮਿਲ ਰਹੀਆਂ ਨੇ ਕਿ ਇਹਨਾਂ ਨਾਲ ਜਗ੍ਹਾ ਦੇ ਉੱਤੇ ਅਸੀਂ ਲੈਬੋਰਟਰੀਜ਼ ਖੋਲ੍ਹਣੀ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜੀ ਲੈਬੋਰਟਰੀ ਖੋਲ੍ਹੀ ਹੈ ਜਾਂ ਜਿਹੜੀ ਫੈਸਿਲਿਟੀ ਅਸੀਂ ਪਬਲਿਕ ਨੂੰ ਦੇਣਾ ਚਾਹੁੰਦੇ ਹਾਂ, ਜਾਂ ਅਸੀਂ ਗੁਰਦੁਆਰੇ 'ਚ ਖੋਲ੍ਹੀਏ, ਮੰਦਿਰ 'ਚ ਖੋਲ੍ਹ ਦਈਏ ਜਾਂ ਧਰਮਸ਼ਾਲਾ 'ਚ ਖੋਲ੍ਹ ਦਈਏ, ਵੀ ਕਿਸੇ ਵੀ ਇਹੋ ਜਿਹੇ ਧਰਮ ਸਥਾਨ 'ਤੇ ਖੋਲ੍ਹੀਏ ਤਾਂ ਜੋ ਸਾਡਾ ਕਿਰਾਇਆ ਬਚ ਜਾਵੇ, ਸਾਨੂੰ ਕਿਰਾਇਆ ਨਾ ਦੇਣਾ ਪਵੇ, ਬਿਜਲੀ ਦੇ ਬਿੱਲ ਨਾ ਦੇਣੇ ਪੈਣ। ਔਰ ਇਹ ਜਿਹੜੀ ਸੇਵਿੰਗ ਹੁੰਦੀ ਹੈ, ਇਹ ਅਸੀਂ ਸਿਰਫ ਆਪਣੇ ਜੇਬ 'ਚ ਨਹੀਂ ਪਾਉਂਦੇ, ਅਸੀਂ ਓਨੇ ਰੇਟ ਹੋਰ ਘਟਾ ਦਿੰਦੇ ਹਾਂ। ਔਰ ਸਾਡੀ ਜਿਹੜੀ ਤੁਸੀਂ ਦੇਖੋਗੇ, ਮਤਲਬ ਕਿ ਪੂਰੇ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਜਿੱਦਾਂ ECG ਦੇਖੋਗੇ ਤੁਸੀਂ, ਬਾਜ਼ਾਰੋਂ 150 200 ਰੁਪਏ ਦੀ ECG ਹੁੰਦੀ ਹੈ, ਸੋ ਇੱਥੇ ਸਾਡੀ ਹਰ ਲੈਬੋਰਟਰੀ ਸਿਰਫ 20 ਰੁਪਏ ਦੇ ਵਿੱਚ ECG ਹੁੰਦੀ ਹੈ। ਸੋ ਇਸੇ ਤਰੀਕੇ ਨਾਲ ਬਾਕੀ ਰੇਟ ਵੀ ਜਿਹੜੇ 10% ਦੇ ਹੈਗੇ ਨੇ। ਤੇ ਸੱਤ ਲੋਕੇਸ਼ਨ ਮੈਂ ਅੱਜ ਅਨਾਉਂਸ ਕੀਤੀਆਂ ਨੇ ਕਿ ਸੱਤ ਇਹੋ ਜਿਹੀ ਲੋਕੇਸ਼ਨ ਦਿਓ ਜਿੱਥੇ ਅਸੀਂ ਇਹ ਤਿੰਨੋਂ ਫੈਸਿਲਿਟੀਜ਼ ਆਪਾਂ ਦਿਆਂਗੇ। ਸੋ ਕਾਫੀ ਵੱਡਾ ਪ੍ਰੋਜੈਕਟ ਆ ਸਾਡਾ ਇਹ, ਤੇ ਜਿਸ ਤਰ੍ਹਾਂ ਤੁਹਾਡੀ ਹਿੰਮਤ ਹੋਏਗੀ, ਸਾਰੇ ਕਮੇਟੀ ਹੋ ਗਈ, ਅਦਰਵਾਈਜ਼ ਵੀ ਜਿਹੜੇ ਸਾਡੇ ਸਾਰੇ ਨੇ ਐਪਲੀਕੇਸ਼ਨ ਸਾਰੀਆਂ ਕੋਹਲੀ ਸਾਹਿਬ ਕੋਲ ਆ ਜਾਣੀਆਂ ਨੇ, ਕਿਉਂਕਿ ਇਸ ਏਰੀਆ ਦੇ ਨੇ, ਸਾਰਾ ਜਾਣੂ ਹੈ ਇਹਨਾਂ ਨੂੰ। ਤੇ ਜਿਸ ਤਰ੍ਹਾਂ ਤਰ੍ਹਾਂ ਪਾਸ ਹੁੰਦੀਆਂ ਜਾਣਗੀਆਂ ਤੇ ਅਸੀਂ ਉਸ ਹਿਸਾਬ ਨਾਲ ਜਿਹੜੀਆਂ ਇਹ ਸੈਂਟਰ ਜਿਹੜੇ ਅੱਗੇ ਹੋਰ ਵੀ ਖੋਲ੍ਹਦੇ ਰਹਾਂਗੇ।